ਅਗਲਿਆਂ ਨੇ ਤੁਹਾਨੂੰ ਮਾਰਨਾ, ਤੁਹਾਡੀਆਂ ਨਸਲਾਂ ਤਬਾਹ ਕਰਨੀਆਂ। ਉਹ ਕਿਉਂ ਕਹਿਣਗੇ ਵੀ ਡੋਡੇ ਬੀਜ ਲਓ? ਉਹ ਕਹਿਣਗੇ ਚਿੱਟਾ ਖਾਓ, ਗੋਲੀਆਂ ਖਾਓ, ਸਿਗਨੇਚਰ ਖਾਓ, ਕੈਪਸੂਲ ਖਾਓ। ਨਸ਼ੇ ਦੇ ਕੀ ਹਾਲਾਤ ਨੇ ਬਾਈ ਪਿੰਡ 'ਚ ਚਿੱਟੇ ਦੇ?
ਆਮ ਹੀ ਆ ਹੈਗਾ ਜੀ ਬਾਈ ਜੀ ਫੁੱਲ।
ਪੂਰਾ ਹੀ ਹੈ। ਸਰਕਾਰਾਂ ਚਾਹਣ ਇਹ ਰੁਕ ਸਕਦਾ ਕਿ ਨਹੀਂ? ਹਿੱਸੇ ਪੱਤੀ ਤੋਂ ਇਲਾਵਾ ਅੱਗੇ ਗੱਲ ਆ।
ਬਾਈ ਇੱਕ ਗੱਲ ਆ ਮੇਰੀ, ਸਾ- ਮੇਰਾ ਪਿੰਡ ਹੌਸਲਾ ਰਾਤ ਮੇਰੇ ਨਾਲ ਪੱਚੀ ਜਣੇ ਹੁੰਦੇ ਸੀਗੇ ਤੇ ਪੱਚੀ ਜਣਿਆਂ ਚੋਂ ਮੇਰੇ ਨਾਲ ਦੇ ਦਸ ਮੁੰਡੇ ਮਤਲਬ ਮਰ ਗਏ ਚਿੱਟੇ ਨਾਲ। ਸਰਕਾਰ ਜੇ ਜੇ ਕਿਸੇ ਦੇ ਘਰੇ ਦੋ ਬੂਟੇ ਲੱਗ ਜਾਣ ਉਹਦੇ ਵਿੱਚ ਤਾਂ ਆਏ ਜਾਂਦੇ ਆ, ਇਹ ਚੀਜ਼ ਤਾਂ ਕਿਉਂ ਨਹੀਂ ਕਰ ਰਹੀ?
ਇੱਕ ਐਮਐਲਏ ਨੇ ਆਵਾਜ਼ ਉਠਾਈ ਸੀ, ਭਾਈ ਡੋਡਿਆਂ ਦੀ ਖੇਤੀ ਸ਼ੁਰੂ ਕਰ ਦਿਓ ਪੋਸਤ ਦੀ। ਆਪਣਾ ਖੁੱਡੀਆਂ ਵਾਲਾ ਜਿਹੜਾ ਇੱਥੋਂ ਆਪਣੇ ਮੰਤਰੀ ਆ ਲੰਬੀ ਤੋਂ ਜਿੱਤਿਆ ਹੋਇਆ, ਉਹ ਕਹਿੰਦਾ ਜੀ ਇਹ ਵੀ ਨਸ਼ਾ ਉਹ ਵੀ ਨਸ਼ਾ। ਇੱਕ ਨਸ਼ਾ ਤੁਹਾਨੂੰ ਮਾਰਦਾ, ਇੱਕ ਨਸ਼ਾ ਬਚਾਉਂਦਾ, ਫਰਕ ਹੈ। ਇੱਥੇ ਠੇਕੇ ਪੁਰਾਣੇ ਬੰਦਿਆਂ ਨੂੰ ਪਤਾ ਹੋਣਾ, ਕੈਰੋਂ ਵੇਲੇ ਸ਼ਾਇਦ ਬੰਦ ਹੋਏ ਆ, ਪੰਜਾਬ 'ਚ ਵੀ ਠੇਕੇ ਹੁੰਦੇ ਸੀਗੇ। ਪਰ ਇਹਦੀ ਮੰਗ ਲਗਾਤਾਰ ਜ਼ੋਰਦਾਰ ਉਠਾਉਣੀ ਚਾਹੀਦੀ ਹੈ ਵੀ ਜੇ ਸਿੰਥੈਟਿਕ ਨਸ਼ਿਆਂ ਤੋਂ ਬਚਾਉਣੀ ਆ ਸਾਡੀ ਜਵਾਨੀ ਤਾਂ ਉਹ ਇੱਧਰ ਨੂੰ ਲੈ ਕੇ ਆਉਣ, ਖੇਤੀ ਕਰਨੀ ਸ਼ੁਰੂ ਕਰਨ। ਪਰ ਇਹ ਹਾਂ ਵੀਰੇ,
ਮੈਂ ਵੀ ਆਰਮੀ ਆ ਬਈ, ਦਸ ਸਾਲ ਹੋ ਗਏ ਮੈਨੂੰ, ਠੀਕ ਆ।
ਹਾਂ
ਥੋੜਾ ਜਿਹਾ ਆਪਦੇ ਆਪਣੇ ਜਿਹੜਾ ਹੈਗਾ ਸਮਾਜ ਦੇ ਮੁਲਾਜ਼ਮ ਜਾਂ ਮੈਂ, ਇਹਨਾਂ ਨੂੰ ਵੀ ਚਾਹੀਦਾ ਥੋੜਾ ਜਿਹਾ ਜੇ ਕਿਸੇ ਦੇ ਘਰੇ ਦੋ ਡੋਡੇ ਲੱਗਿਆ ਉਹਨੂੰ ਫੜ ਕੇ।
ਉਹਨੂੰ ਵੀ ਫੜ ਲੈਂਦੇ ਆ, ਉਹਦੀ ਚੁਗਲੀ ਵੀ ਕਰ ਦਿੰਦੇ ਆ ਵੀ ਇਹਦੇ ਘਰੇ ਲਾਈ ਬੈਠਾ ਭਾਈ ਫੁੱਲ ਜੇ ਨਿਕਲੇ। ਸੋ ਗੱਲ ਵਰਤਾਰੇ ਨੂੰ ਸਮਝੋ। ਅਗਲਿਆਂ ਨੇ ਤੁਹਾਨੂੰ ਮਾਰਨਾ, ਤੁਹਾਡੀਆਂ ਨਸਲਾਂ ਤਬਾਹ ਕਰਨੀਆਂ। ਉਹ ਕਿਉਂ ਕਹਿਣਗੇ ਵੀ ਡੋਡੇ ਬੀਜ ਲਓ? ਉਹ ਕਹਿਣਗੇ ਚਿੱਟਾ ਖਾਓ, ਗੋਲੀਆਂ ਖਾਓ, ਸਿਗਨੇਚਰ ਖਾਓ, ਕੈਪਸੂਲ ਖਾਓ। ਇਹ ਵਰਤਾਰਾ ਆਮ ਨਹੀਂ ਹੈਗਾ। ਪਚਾਨਵੇਂ ਦੇ ਵਿੱਚ ਖਾੜਕੂ ਲਹਿਰ ਸਮਾਪਤ ਹੁੰਦੀ ਹੈ, ਸਤਾਨਵੇਂ ਅਠਾਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਸ਼ੀਸ਼ੀਆਂ ਆਉਂਦੀਆਂ ਕਰੈਕਸ ਦੀਆਂ, ਫਿਰ ਸਮੈਕ, ਚਿੱਟਾ, ਹੁਣ ਗੋਲੀ ਆ ਗਈ। ਗੋਲੀ ਦਾ ਲਾਇਸੈਂਸ ਪਿੰਡ ਦੇ ਵਿੱਚੋਂ ਸਰਕਾਰੀ ਹਸਪਤਾਲ ਦੇ ਵਿੱਚ ਕਾਰਡ ਬਣ ਜਾਂਦਾ ਹੈ। ਉਹ ਸਭ ਤੋਂ ਖਤਰਨਾਕ ਹੈ ਚਿੱਟਿਆਂ ਗੋਲੀਆਂ, ਸਿਗਨੇਚਰਾਂ, ਕੈਪਸੂਲਾਂ ਨਾਲੋਂ। ਜਿਹੜਾ ਬੰਦਾ ਨੌਜਵਾਨ ਮੁੰਡਾ ਦੋ ਸਾਲ ਖਾ ਗਿਆ, ਸਾਲ ਭਰ ਖਾ ਗਿਆ, ਬੱਚਾ ਨਹੀਂ ਪੈਦਾ ਕਰ ਸਕਦਾ। ਜਦੋਂ ਨਸਲਾਂ ਪੈਦਾ ਹੋਣੋਂ ਹਟ ਗਈਆਂ, ਨਵੀਆਂ ਪੀੜ੍ਹੀਆਂ ਪੈਦਾ ਹੋਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ, ਤੁਹਾਡੀ ਨਸਲਕੁਸ਼ੀ ਆਪੇ ਹੋ ਜਾਣੀ ਹੈ। ਇਹ ਆਮ ਵਰਤਾਰਾ ਨਹੀਂ। ਦੋ ਤਰ੍ਹਾਂ ਦੇ ਸੈਂਟਰ ਇਸ ਵੇਲੇ ਪੰਜਾਬ ਨੂੰ ਮਾਰ ਰਹੇ ਆ, ਖਤਮ ਕਰ ਰਹੇ ਆ। ਇੱਕ ਟੈਸਟ ਟਿਊਬ ਬੇਬੀ ਸੈਂਟਰ, ਜਿੱਥੇ ਜਵਾਕ ਟੀਕੇ ਨਾਲ ਲੈਣ ਲੱਗ ਗਏ। ਉਹ ਟੀਕੇ ਨਾਲ ਜਵਾਕ ਲੈਂਦੇ ਆ, ਉਹਦੇ ਡੀਐਨਏ ਬਦਲਿਆ ਜਾ ਰਿਹਾ, ਉਹਦੇ ਸਪਰਮ ਯੂਪੀ ਬਿਹਾਰ ਦੇ ਭਈਆਂ ਦਾ ਆ ਗਿਆ ਵੀਰਜ। ਦੂਜੇ ਸੈਂਟਰ ਆਈਲੈਟ ਸੈਂਟਰ ਉਜਾੜਾ ਕਰਤਾ ਪੰਜਾਬ ਦਾ। ਜਿਹੜਾ ਮੁੰਡਾ ਬਾਰਾਂ ਪੜ੍ਹਦਾ, ਜਿਹੜੀ ਕੁੜੀ ਬਾਰਾਂ ਪੜ੍ਹਦੀ, ਚਲੋ ਕੈਨੇਡਾ, ਚਲੋ ਅਮਰੀਕਾ, ਜ਼ਮੀਨਾਂ ਵੇਚ-ਵੇਚ ਭੱਜ ਰਹੇ ਆ ਇੱਥੋਂ, ਜਿੰਦੇ ਲੱਗ ਰਿਹਾ ਘਰਾਂ ਨੂੰ। ਆ ਦੁਆਬਾ ਚਾਲੀ ਸਾਲ ਪਹਿਲਾਂ ਵਿਹਲਾ ਹੋ ਗਿਆ, ਮਾਝਾ ਮਾਲਵਾ ਹੁਣ ਚੜ੍ਹ ਚੱਲਿਆ। ਸੋ ਇਸ ਕਰਕੇ ਇਹ ਕੋਈ ਆਮ ਜਿਹਾ ਵਰਤਾਰਾ ਨਹੀਂ ਵੀ ਚਿੱਟਾ ਵਿਕ ਗਿਆ, ਗੋਲੀਆਂ ਆ ਗਈਆਂ, ਕੈਪਸੂਲ ਆ ਗਏ। ਇਹ ਤੁਹਾਡੀਆਂ ਨਸਲਾਂ ਖਤਮ ਕਰਨੀਆਂ, ਤੁਹਾਡਾ ਡੀਐਨਏ ਬਦਲਣਾ। ਅਗਲਿਆਂ ਨੂੰ ਪਤਾ ਹੈ ਵੀ ਵੱਡੇ ਵੱਡੇ ਘੱਲੂਘਾਰਿਆਂ 'ਚ ਮਾਰੇ ਮੁੱਕੇ ਨਹੀਂ, ਗੋਲੀਆਂ ਮਾਰ ਕੇ ਝੂਠੇ ਮੁਕਾਬਲੇ ਦੇਖ ਲਏ ਬਣਾ ਕੇ ਤਾਂ ਨਹੀਂ ਮੁੱਕੇ, ਫਾਂਸੀਆਂ ਚਾੜ ਕੇ ਦੇਖ ਲਏ, ਜੇਲ੍ਹੀਂ ਤਾੜ ਕੇ ਦੇਖ ਲਏ, ਮੁੱਕੇ ਨਹੀਂ। ਜੇ ਮੁਕਾਉਣੇ ਆ, ਨਿਬੇੜਨੇ ਆ, ਖਤਮ ਕਰਨੇ ਆ, ਨਸਲਾਂ ਖਤਮ ਕਰੋ, ਬੀ ਨਾਸ ਕਰੋ, ਡੀਐਨਏ ਬਦਲੋ। ਇਹ ਉਹ ਚੋਂ ਨਿਕਲਿਆ ਹੋਇਆ ਬਾਈ। ਕਰੋਨਾ ਆਇਆ, ਤਿੰਨ ਕਰੋੜ ਬੰਦਾ ਕਰੋਨੇ ਦੇ ਵਿੱਚ ਘਰਾਂ 'ਚ ਵਾੜਤਾ ਤਾੜਤਾ ਸੀ। ਚਿੱਟਾ ਵੇਚਣ ਵਾਲੇ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਬੰਦਾ ਹੋਣਾ ਬਾਈ। ਕਿਉਂ ਨਹੀਂ ਰੁਕ ਰਿਹਾ? ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਬਾਈ।